ਯੂਟਿਊਬ ਫੈਮਿਲੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੇਰੇ ਸਾਰੇ ਪਰਿਵਾਰ ਨੂੰ ਸਤਿ ਸ੍ਰੀ ਅਕਾਲ ਬਹੁਤ ਬਹੁਤ। ਮੇਰੇ ਬੱਚੇ, ਮੇਰੇ ਭੈਣ ਭਰਾਵਾਂ ਨੂੰ, ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਤੁਹਾਨੂੰ ਪਤਾ ਹੈ ਹੁਣ ਨਵਰਾਤਰੇ ਚੱਲ ਰਹੇ ਨੇ ਤੇ ਨਵਰਾਤਰਿਆਂ ਵਿੱਚ ਮਾਤਾ ਰਾਣੀ ਸਭਨਾਂ ਦੇ ਘਰ ਵਿੱਚ ਆ ਰਹੇ ਨੇ ਤੇ ਸਭਨਾਂ ਨੇ ਵਰਤ ਰੱਖੇ ਨੇ। ਕਈ ਬਿਨਾਂ ਪਿਆਜ਼ ਤੇ ਲਸਣ ਤੋਂ ਬਗੈਰ ਵੀ ਸਬਜ਼ੀ ਬਣਾ ਰਹੇ ਨੇ। ਇਸ ਕਰਕੇ ਅੱਜ ਅਸੀਂ ਆਪਣੀ ਰੈਸਪੀ ਬਣਾਵਾਂਗੇ ਬਿਨਾਂ ਪਿਆਜ਼ ਤੋਂ। ਰੈਸਪੀ ਬਣਾ ਕੇ ਦੱਸਾਂਗੇ ਵੀ ਤੁਸੀਂ ਵਰਤ ਵਿੱਚ ਵੀ ਇਹ ਆਪਣੀ ਰੋਟੀ ਖਾ ਸਕਦੇ ਹੋ। ਜਿਹੜੇ ਨਹੀਂ ਖਾਂਦੇ, ਉਹ ਵੀ ਇਸ ਤਰੀਕੇ ਸਬਜ਼ੀ ਬਣਾ ਕੇ ਖਾ ਸਕਦੇ ਨੇ। ਅੱਜ ਸਾਡੀ ਰੈਸਪੀ ਬਣਾਵਾਂਗੇ ਨਵਰਾਤਰੇ ਦੇ ਤਰੀਕੇ, ਅਸੀਂ ਕਿਸ ਤਰੀਕੇ ਅਸੀਂ ਇਹ ਨਵਰਾਤਰਿਆਂ ਵਿੱਚ ਸਬਜ਼ੀ ਬਣਾ ਕੇ ਖਾ ਸਕਦੇ ਹਾਂ। ਤੁਸੀਂ ਇਹ ਜ਼ਰੂਰ ਦੇਖਣਾ, ਮੇਰੀ ਪੂਰੀ ਵੀਡੀਓ ਦੇਖਣਾ ਤੇ ਜ਼ਰੂਰ ਵੇਖ ਕੇ ਮੈਨੂੰ ਦੱਸਣਾ ਵੀ ਤੁਹਾਨੂੰ ਮੇਰੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਆ ਦੇਖੋ, ਅਸੀਂ ਅੱਜ ਬਣਾ ਰਹੇ ਹਾਂ ਮੂਲੀਆਂ ਦੀ ਭੁਰਜੀ। ਭੁਰਜੀ ਅਸੀਂ ਇਸ ਤਰ੍ਹਾਂ ਬਣਾ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਮੂਲੀਆਂ ਨੂੰ ਧੋ ਕੇ, ਚੰਗੀ ਤਰ੍ਹਾਂ ਕੱਟ ਕੇ, ਸਾਫ਼ ਕਰਕੇ, ਇਹਨਾਂ ਨੂੰ ਕੱਟ-ਕੁੱਟ ਕੇ ਰੱਖ ਲਿੱਤਾ ਹੈ। ਤੇ ਅਸੀਂ ਪਿਆਜ਼ ਨਹੀਂ ਪਾਣੇ, ਬਸ ਅਸੀਂ ਅਦਰਕ ਤੇ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ। ਬਾਕੀ ਅਸੀਂ ਮਸਾਲੇ ਪਾਵਾਂਗੇ ਸਾਰੇ, ਤੁਹਾਨੂੰ ਮਸਾਲੇ ਪਾ ਕੇ ਦੱਸਾਂਗੇ ਵੀ ਅਸੀਂ ਕਿਸ ਤਰੀਕੇ ਭੁਰਜੀ ਬਣਾਣੀ ਹੈ ਤੇ ਬਣਾ ਕੇ ਖਾਣੀ ਹੈ। ਬਹੁਤ ਹੀ ਵਧੀਆ ਤੇ ਬਹੁਤ ਹੀ ਸਿੰਪਲ ਤੇ ਬਹੁਤ ਹੀ ਟੇਸਟੀ ਲੱਗਦੀ ਹੈ ਇਹ ਤੁਹਾਨੂੰ। ਮਤਲਬ ਤੁਸੀਂ ਆਪਣੀ ਰੋਟੀ ਜਿਹੜੀ ਖਾਣੀ ਹੈ ਵਰਤ ਦੀ, ਤੁਸੀਂ ਉਹਦੇ ਨਾਲ ਬਹੁਤ ਹੀ ਸਵਾਦ ਦੇ ਨਾਲ ਦਹੀਂ ਨਾਲ ਲੈ ਕੇ ਰੋਟੀ ਬਹੁਤ ਹੀ ਵਧੀਆ ਤਰੀਕੇ ਖਾ ਸਕਦੇ ਹੋ। ਅੱਜ ਮੇਰੀ ਰੈਸਪੀ ਹੈ ਨਵਰਾਤਰਿਆਂ ਦੀ ਬਿਨਾਂ ਪਿਆਜ਼ ਤੋਂ ਭੁਰਜੀ ਮੂਲੀਆਂ ਦੀ। ਸਭ ਤੋਂ ਪਹਿਲਾਂ ਅਸੀਂ ਆਪਣੀ ਗੈਸ ਲਗਾਵਾਂਗੇ। ਗੈਸ ਲਗਾ ਕੇ ਫਿਰ ਅਸੀਂ ਆਪਣੀ ਰੱਖਾਂਗੇ ਉੱਪਰ ਕੜਾਹੀ, ਜਿਹਦੇ ਵਿੱਚ ਅਸੀਂ ਸਬਜ਼ੀ ਬਣਾਣੀ ਹੈ। ਬਹੁਤ ਵਧੀਆ ਤਰੀਕੇ। ਸਭ ਤੋਂ ਪਹਿਲਾਂ ਅਸੀਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਾਂਗੇ। ਸਾਫ਼ ਕਰਕੇ ਫਿਰ ਅਸੀਂ ਆਪਣਾ ਸਰਸੋਂ ਦਾ ਤੇਲ, ਸਰਸੋਂ ਦਾ ਤੇਲ ਇਹਦੇ ਵਿੱਚ ਜਿੰਨਾ ਕੁ ਤੁਸੀਂ ਪਾਣਾ ਚਾਹੁੰਦੇ ਹੋ, ਖਾਣਾ ਚਾਹੁੰਦੇ ਹੋ, ਤੁਸੀਂ ਉਸੇ ਤਰੀਕੇ ਪਾ ਸਕਦੇ ਹੋ। ਦੇਖੋ, ਅਸੀਂ ਇਹਦੇ ਵਿੱਚ ਆਪਣਾ ਹਿਸਾਬ ਦੇ ਨਾਲ ਤੇਲ ਪਾਵਾਂਗੇ, ਜਿਹਦੇ ਨਾਲ ਸਾਡੀ ਭੁਰਜੀ ਬਹੁਤ ਹੀ ਵਧੀਆ ਬਣੇ ਤੇ ਬੜੀ ਸਵਾਦ ਲੱਗੇ। ਅਸੀਂ ਇਹਦੇ ਵਿੱਚ ਪਾਵਾਂਗੇ ਇੱਕ, ਦੋ ਤੇ ਥੋੜ੍ਹਾ ਜਿਹਾ ਤੇਲ ਉੱਪਰ ਹੋਰ ਪਾਵਾਂਗੇ। ਅਸੀਂ ਇਹਦੇ 'ਚ ਢਾਈ ਕੜਛੀਆਂ ਤੇਲ ਪਾਈਆਂ ਨੇ। ਹੁਣ ਅਸੀਂ ਸਭ ਤੋਂ ਪਹਿਲਾਂ ਆਪਣਾ ਤੇਲ ਗਰਮ ਕਰਨ ਵਾਸਤੇ ਰੱਖ ਦੇਵਾਂਗੇ, ਤਾਂ ਜੋ ਸਾਡਾ ਤੇਲ ਚੰਗੀ ਤਰ੍ਹਾਂ ਗਰਮ ਹੋ ਸਕੇ ਤੇ ਕੱਚਾ ਨਾ ਰਹਿ ਸਕੇ, ਤਾਂ ਜੋ ਇਹਦੇ ਵਿੱਚੋਂ ਸਾਨੂੰ ਕੱਚੇ ਤੇਲ ਦੀ ਸਮੈਲ ਨਾ ਆਵੇ। ਆ ਦੇਖੋ ਜੀ, ਤੇਲ ਸਾਡਾ ਸੜ ਚੁੱਕਾ ਹੈ। ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਆਪਣਾ ਅਦਰਕ ਜੋ ਅਸੀਂ ਕੱਟਿਆ ਹੈ। ਅਦਰਕ ਦੇਖੋ, ਅਸੀਂ ਲੰਬਾ ਲੰਬਾ ਕੱਟਿਆ ਹੈ, ਬਰੀਕ ਨਹੀਂ ਕੱਟਣਾ। ਲੰਬਾ ਲੰਬਾ ਕੱਟੋਗੇ, ਕੁਛ ਟੇਸਟ ਆਏਗਾ। ਦੇਖੋ, ਸਭ ਤੋਂ ਪਹਿਲਾਂ ਅਸੀਂ ਅਦਰਕ ਪਾ ਦਾਂਗੇ। ਇਸ ਤੋਂ ਬਾਅਦ ਪਾ ਦਾਂਗੇ ਅਸੀਂ ਨਾਲ ਹੀ ਆਪਣੀਆਂ ਹਰੀਆਂ ਮਿਰਚਾਂ। ਅਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਲਾਲ ਕਰ ਲਾਂਗੇ ਥੋੜ੍ਹਾ ਜਿਹਾ, ਬਹੁਤਾ ਨਹੀਂ ਕਰਨਾ ਕਿ ਇਹ ਸੜ ਹੀ ਜਾਏ, ਹਿਸਾਬ ਨਾਲ ਅਸੀਂ ਲਾਲ ਕਰਾਂਗੇ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਆਪਣੇ ਮਸਾਲੇ, ਜਿਹੜੀ ਜਿਹੜੀ ਸਾਨੂੰ ਮਸਾਲਿਆਂ ਦੀ ਜ਼ਰੂਰਤ ਹੈ। ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਆਪਣਾ ਹਲਦੀ ਪਾਊਡਰ, ਫਿਰ ਅਸੀਂ ਪਾਵਾਂਗੇ ਜੀਰਾ ਪਾਊਡਰ। ਗਰਮ ਮਸਾਲਾ। ਨਮਕ ਲੋੜ ਅਨੁਸਾਰ, ਤੁਸੀਂ ਜਿੰਨਾ ਕੁ ਖਾਣਾ ਚਾਹੁੰਦੇ ਹੋ, ਤੁਸੀਂ ਉਸੇ ਹੀ ਹਿਸਾਬ ਨਾਲ ਪਾ ਲੈਣਾ। ਕਈ ਵਾਰੀ ਨਮਕ ਬਹੁਤ ਤੇਜ਼ ਹੋ ਜਾਂਦਾ ਏ, ਤੇਜ਼ ਹੋ ਜੇ ਤੇ ਫਿਰ ਸਬਜ਼ੀ ਦਾ ਟੇਸਟ ਨਹੀਂ ਆਉਂਦਾ। ਘੱਟ ਦਾ ਇਲਾਜ ਹੈ, ਵੱਧ ਦਾ ਬਿਲਕੁਲ ਇਲਾਜ ਨਹੀਂ। ਇਸ ਕਰਕੇ ਪਹਿਲਾਂ ਨਮਕ ਘੱਟ ਹੀ ਪਾਣਾ, ਕਿਉਂਕਿ ਮੂਲੀਆਂ ਸੁੱਕ ਕੇ ਬਿਲਕੁਲ ਥੋੜ੍ਹੀਆਂ ਜਿਹੀਆਂ ਹੋ ਜਾਂਦੀਆਂ ਨੇ ਤੇ ਫਿਰ ਸਵਾਦ ਨਹੀਂ ਲੱਗਦੀਆਂ। ਹੁਣ ਦੇਖੋ ਜੀ, ਅਸੀਂ ਆਪਣੀਆਂ ਮੂਲੀਆਂ ਕੱਟੀਆਂ ਹੋਈਆਂ ਨੇ ਜੋ, ਅਸੀਂ ਉਹ ਪਾ ਦਾਂਗੇ ਤਾਂ ਜੋ ਸਾਡੀਆਂ ਮੂਲੀਆਂ ਬਣ ਸਕਣ। ਆਹ ਦੇਖੋ, ਅਸੀਂ ਆਪਣੀਆਂ ਮੂਲੀਆਂ ਪਾ ਲਿੱਤੀਆਂ ਨੇ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਤਾਂ ਜੋ ਸਾਡਾ ਮਸਾਲਾ ਸਾਰੀਆਂ ਮੂਲੀਆਂ 'ਚ ਮਿਕਸ ਹੋ ਸਕੇ। ਦੇਖੋ ਕਿੰਨੀਆਂ ਵਧੀਆ ਲੱਗ ਰਹੀਆਂ ਨੇ ਤੇ ਜਿਸ ਵਕਤ ਇਹ ਤਿਆਰ ਹੋ ਜਾਣਗੀਆਂ, ਤੁਸੀਂ ਆਪ ਹੀ ਦੇਖ ਲੈਣਾ ਵੀ ਭੁਰਜੀ ਕਿੰਨੀ ਕੁ ਥੋੜ੍ਹੀ ਜਿੰਨੀ ਰਹਿ ਗਈ ਹੈ। ਤੁਹਾਨੂੰ ਖੁਦ ਹੀ ਪਤਾ ਚੱਲ ਜਾਏਗਾ ਵੀ ਨਮਕ ਇਸੇ ਹੀ ਹਿਸਾਬ ਨਾਲ ਹੀ ਪਾਣਾ, ਬਹੁਤਾ ਨਾ ਪਾਣਾ, ਤੇਜ਼ ਹੋ ਜਾਂਦਾ ਹੈ ਨਮਕ, ਪਿੱਛੋਂ ਹੀ ਤੇਜ਼ ਕਈ ਵਾਰੀ ਆ ਜਾਂਦਾ ਹੈ। ਇਹ ਦੇਖੋ, ਇੰਨੀਆਂ ਕੁ ਹੋ ਗਈਆਂ। ਅਸੀਂ ਹੁਣ ਇਹਨਾਂ ਨੂੰ ਢੱਕ ਕੇ ਰੱਖ ਦਾਂਗੇ ਤਾਂ ਜੋ ਸਾਡੀਆਂ ਮੂਲੀਆਂ ਤਿਆਰ ਹੋ ਸਕਣ। ਆਹ ਦੇਖੋ ਜੀ, ਅਸੀਂ ਇੱਕ ਵਾਰੀ ਢੱਕਣ ਚੁੱਕ ਕੇ ਤੇ ਇਹਨੂੰ ਹਿਲਾ ਦੇਵਾਂਗੇ ਤਾਂ ਜੋ ਸਾਡੀ ਸਬਜ਼ੀ ਚੰਗੀ ਤਰ੍ਹਾਂ ਉੱਪਰ ਥੱਲੇ ਉਹ ਬਣ ਜਾਵੇ। ਦੇਖੋ, ਇਹਨੂੰ ਇਸ ਤਰ੍ਹਾਂ ਅਸੀਂ ਚੰਗੀ ਤਰ੍ਹਾਂ ਹਿਲਾ ਲੈਣਾ ਹੈ, ਜਿਹਦੇ ਨਾਲ ਇਹ ਸਬਜ਼ੀ ਸਾਡੀ ਬਹੁਤ ਵਧੀਆ ਤਰੀਕੇ ਤਿਆਰ ਹੋ ਸਕੇ। ਦੇਖੋ ਕਿੰਨੀਆਂ ਥੋੜ੍ਹੀਆਂ ਜਿਹੀਆਂ ਮੂਲੀਆਂ ਰਹਿ ਗਈਆਂ, ਹਜੇ ਬਣੀਆਂ ਨਹੀਂ ਆ। ਤੇ ਫਿਰ ਵੀ ਵੇਖੋ ਸਬਜ਼ੀ ਕਿੰਨੀ ਕੁ ਰਹਿ ਗਈ ਹੈ। ਜਦੋਂ ਅਸੀਂ ਬਣਾਈ ਸੀ ਤੇ ਟੋਕਰੀ 'ਚ ਕਿੰਨੀ ਸੀ ਤੇ ਕਿੰਨੀ ਹੋ ਗਈ ਹੈ। ਬਿਲਕੁਲ ਥੋੜ੍ਹੀ ਜਿਹੀ ਰਹਿ ਜਾਂਦੀ ਹੈ, ਇਸ ਕਰਕੇ ਨਮਕ ਬਿਲਕੁਲ ਲੋੜ ਅਨੁਸਾਰ ਹੀ ਇਹਦੇ ਵਿੱਚ ਪਾਇਓ। ਇੱਕ ਵਾਰ ਫਿਰ ਅਸੀਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ ਤਾਂ ਜੋ ਸਾਡੀ ਭੁਰਜੀ ਚੰਗੀ ਤਰ੍ਹਾਂ ਬਣ ਸਕੇ, ਤਿਆਰ ਹੋ ਸਕੇ। ਆਹ ਵੇਖੋ, ਲਾਲ ਹੋਣੀ ਸ਼ੁਰੂ ਹੋ ਗਈ ਹੈ ਜੀ, ਤੇਲ ਛੱਡਣਾ ਸ਼ੁਰੂ ਹੋ ਗਈ ਹੈ ਭੁਰਜੀ। ਹਜੇ ਅਸੀਂ ਫਿਰ ਵੀ ਇਹਨੂੰ ਇੱਕ ਥੋੜ੍ਹਾ ਜਿਹਾ ਰਿੰਨਾਂਗੇ ਤਾਂ ਕਿ ਬਹੁਤ ਵਧੀਆ, ਦੇਖੋ, ਬਣਨੀ ਸ਼ੁਰੂ ਹੋ ਗਈ ਹੈ, ਬਹੁਤ ਵਧੀਆ ਤਰੀਕੇ ਬਣ ਰਹੀ ਹੈ। ਫਿਰ ਵੀ ਅਸੀਂ ਇਹਨੂੰ ਰਿੰਨ੍ਹਣਾ, ਚੰਗੀ ਤਰ੍ਹਾਂ ਰਿੰਨ੍ਹਣਾ ਤਾਂ ਜੋ ਇਹ ਬਹੁਤ ਹੀ ਵਧੀਆ ਤਰੀਕੇ ਲਾਲ ਹੋਵੇ ਤੇ ਕਰਾਰੀ ਹੋ ਜਾਵੇ ਤੇ ਬਹੁਤ ਹੀ ਟੇਸਟੀ ਲੱਗੇ ਤੇ ਬਿਲਕੁਲ ਹੀ ਤੇਲ ਛੱਡ ਜਾਵੇ। ਅਸੀਂ ਇਸ ਤਰੀਕੇ ਭੁਰਜੀ ਬਣਾਵਾਂਗੇ। ਆਹ ਦੇਖੋ ਜੀ, ਅਸੀਂ ਹੁਣ ਦੇਖਣ ਲੱਗੇ, ਸਾਡੀ ਭੁਰਜੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ। ਦੇਖੋ, ਲਾਲ ਹੋ ਚੁੱਕੀ ਹੈ। ਦੇਖੋ, ਬਹੁਤ ਵਧੀਆ ਤਰੀਕੇ ਬਣ ਗਈ ਹੈ। ਦੇਖੋ, ਕਿੰਨੀ ਥੋੜ੍ਹੀ ਜਿਹੀ ਹੋ ਗਈ ਹੈ, ਲਾਲ ਹੋ ਗਈ ਹੈ। ਦੇਖੋ ਤੁਸੀਂ, ਬਿਲਕੁਲ ਬਣ ਚੁੱਕੀ ਹੈ। ਦੇਖੋ ਕਿੰਨੀ ਵਧੀਆ ਬਣ ਚੁੱਕੀ ਹੈ, ਬਹੁਤ ਹੀ ਵਧੀਆ ਬਣ ਚੁੱਕੀ ਹੈ। ਦੇਖੋ ਜੀ, ਕਿੰਨੀ ਵਧੀਆ ਬਣ ਚੁੱਕੀ ਹੈ। ਇਸੇ ਤਰੀਕੇ ਅਸੀਂ ਬਣਾਣੀ ਹੈ। ਵੇਖੋ, ਭੁਰਜੀ ਨੇ ਬਿਲਕੁਲ ਤੇਲ ਛੱਡ ਦਿੱਤਾ ਹੈ, ਪੂਰੇ ਦਾ ਪੂਰਾ ਤੇਲ ਵੇਖੋ ਆ ਗਿਆ ਕੜਾਹੀ ਦੇ ਵਿੱਚ, ਬਿਲਕੁਲ ਤਿਆਰ ਹੋ ਚੁੱਕੀ ਹੈ। ਇਸੇ ਤਰੀਕੇ ਤੁਸੀਂ ਬਣਾਣੀ ਹੈ ਤੇ ਵਰਤ ਵਾਲੀ ਰੋਟੀ ਦੇ ਨਾਲ ਖਾਣੀ ਹੈ।
ਆਹ ਸਾਡੀ ਭੁਰਜੀ ਬਣ ਕੇ ਤਿਆਰ ਹੋ ਚੁੱਕੀ ਹੈ। ਵੇਖੋ ਕਿੰਨੀ ਵਧੀਆ ਬਣੀ ਹੈ, ਕਿੰਨੀ ਵਧੀਆ ਲੱਗ ਰਹੀ ਹੈ, ਬਹੁਤ ਹੀ ਵਧੀਆ ਬਣਦੀ ਹੈ। ਤੁਸੀਂ ਵੀ ਭੁਰਜੀ ਜ਼ਰੂਰ ਬਣਾਉਣੀ ਹੈ ਤੇ ਇਹਨੂੰ ਖਾਣੀ ਹੈ। ਹੁਣ ਅਸੀਂ ਤਵਾ ਧਰ ਦਿੱਤਾ ਹੈ, ਹੁਣ ਅਸੀਂ ਆਪਣੀ ਰੋਟੀ ਬਣਾਵਾਂਗੇ ਤੇ ਬੱਚਿਆਂ ਨੂੰ ਖਿਲਾਵਾਂਗੇ ਵੀ ਕਿਸ ਤਰ੍ਹਾਂ ਲੱਗਦੀ। ਦੇਖੋ, ਧੂੰਆਂ ਸਾਡਾ ਤਵਾ ਮਾਰ ਰਿਹਾ ਹੈ ਤੇ ਅਸੀਂ ਹੁਣ ਇਹਦੇ ਉੱਤੇ ਆਪਣੀ ਰੋਟੀ ਪਾ ਦਾਂਗੇ। ਇਹ ਦੇਖੋ, ਬਹੁਤ ਵਧੀਆ ਤਰੀਕੇ ਰੋਟੀ ਬਣਦੀ ਹੈ। ਤੁਸੀਂ ਜਿਸ ਤਰ੍ਹਾਂ ਦੀ ਮਰਜ਼ੀ ਬਣਾਓ। ਦੇਖੋ, ਬਹੁਤ ਹੀ ਵਧੀਆ ਤਰੀਕੇ ਬਣੇਗੀ। ਦੇਖੋ ਕਿੰਨੀ ਸੋਹਣੀ ਰੋਟੀ ਬਣੀ। ਦੇਖੋ, ਇਸੇ ਤਰੀਕੇ ਮੈਂ ਰੋਟੀ ਬਣਾਉਂਦੀ ਹਾਂ। ਦੇਖੋ, ਫੁੱਲ ਕੇ ਇੱਕਦਮ ਕੁੱਪਾ ਹੋ ਗਈ ਹੈ। ਆਹ ਦੇਖੋ ਜੀ, ਸਾਡਾ ਖਾਣਾ ਤਿਆਰ ਹੋ ਗਿਆ ਹੈ। ਇਹ ਰਹੇ ਸਾਡੇ ਰਾਜਮਾਂਹ, ਆਹ ਸਾਡੇ ਰਹੀ ਮੂਲੀਆਂ ਦੀ ਭੁਰਜੀ ਜੀ। ਅੱਜ ਅਸੀਂ ਇਹਦੇ ਨਾਲ ਰੋਟੀ ਖਾਵਾਂਗੇ ਤੇ ਬਹੁਤ ਹੀ ਮਜ਼ਾ ਆਉਂਦਾ ਹੈ। ਤੁਸੀਂ ਵੀ ਸੁੱਕੀ ਸਬਜ਼ੀ ਹੈ, ਭਾਵੇਂ ਦਾਲ ਬਣਾ ਲਓ, ਚਾਹੇ ਤੁਸੀਂ ਦਹੀਂ ਲੈ ਆਓ, ਉਹਦੇ ਨਾਲ ਬਹੁਤ ਵਧੀਆ ਲੱਗਦਾ ਹੈ। ਇਸੇ ਤਰੀਕੇ ਅਸੀਂ ਰੋਟੀ ਬਣਾਉਂਦੇ ਹਾਂ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ, ਚੰਗੀ ਲੱਗੀ ਹੋਵੇ, ਤਾਂ ਮੈਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਮੇਰੇ ਕੋਲ ਕੋਈ ਗਲਤੀ ਵੀ ਹੋ ਗਈ ਹੋਵੇ ਤਾਂ ਤੁਸੀਂ ਮੇਰੀ ਗਲਤੀ ਜ਼ਰੂਰ ਕੱਢਣੀ ਹੈ ਤੇ ਕੱਢ ਕੇ ਦੱਸਣੀ ਆ ਵੀ ਮੈਂ ਕਿਸ ਤਰ੍ਹਾਂ ਬਣਾ ਰਹੀ ਹਾਂ, ਕਿਸ ਤਰ੍ਹਾਂ ਬੋਲ ਰਹੀ ਹਾਂ। ਕੋਈ ਵੀ ਜੇ ਤੁਹਾਨੂੰ ਮੇਰੀ ਗੱਲ ਚੰਗੀ ਨਾ ਲੱਗੀ, ਉਹਦੇ ਵਾਸਤੇ ਮੈਂ ਸੋਰੀ ਵੀ ਮੰਗਦੀ ਹਾਂ ਤੇ ਤੁਸੀਂ ਮੈਨੂੰ ਲਿਖ ਕੇ ਕਮੈਂਟ ਵਿੱਚ ਵੀ ਦੱਸ ਸਕਦੇ ਹੋ ਤੇ ਮੈਂ ਉਹਨੂੰ ਅਗਾਂਹ ਤੋਂ ਸੁਧਾਰਨ ਦੀ ਕੋਸ਼ਿਸ਼ ਕਰਾਂਗੀ। ਬਾਏ ਮੇਰੀ ਫੈਮਿਲੀ, ਬਾਏ।